ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ ਤੇ ਇੱਕ ਗੱਭਣ ਗਾਂ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਮਨਜਿੰਦਰ ਸਿੰਘ ਵੀ।
ਪਿੰਡ?
ਭਦੌੜ ਵੀ।
ਜ਼ਿਲ੍ਹਾ?
ਬਰਨਾਲੇ।
ਹਾਂਜੀ, ਗਾਂ ਦੀ ਜਾਣਕਾਰੀ ਦਿਓ ਜੀ ਪਹਿਲਾਂ।
ਇਹ ਵੀ ਪਹਿਲਣ ਵੈੜੀ, ਸਾਢੇ ਸੱਤ ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂਜੀ, ਆਪਣੀ ਕਰਾਈ ਵੀ?
ਹਾਂਜੀ ਵੀਰੇ।
ਅਗਲਾ ਕਰਾ ਸਕਦਾ ਜੀ।
ਹਾਂ, ਅਗਲਾ ਜਿੱਥੇ ਮਰਜ਼ੀ ਕਰਾ ਕੇ ਲੈ ਕੇ ਜਾਵੇ।
ਰੇਟ ਭਰਾ ਖਿੱਚ ਕੇ ਜੀ।
ਰੇਟ ਤਾਂ ਬੱਤੀ ਹਜ਼ਾਰ ਰੁਪਏ ਵੀ।
ਬੱਤੀ ਹਜ਼ਾਰ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਆ, ਸਾਢੇ ਸੱਤ ਮਹੀਨੇ ਦੀ,
ਸਾਢੇ ਸੱਤ ਮਹੀਨੇ ਦੀ ਚੈੱਕ ਪਾਸ ਆ ਜੀ।
ਚਾਰ ਥਣ ਇੱਕੋ ਜਿਹੇ। ਲੋ ਪਲੂਣ ਨੇ ਸੂਣਾ। ਠੀਕ ਹੈ ਜੀ, ਤੋਰ ਦੋ ਭਰਾ।
ਹਾਂਜੀ, ਹੋਰ ਨਹੀਂ।
ਲੋ ਜੀ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ। ਇੱਧਰ ਨੂੰ ਤੋਰ ਦੋ ਭਰਾ, ਲੰਮੀ ਇੱਧਰ ਨੂੰ। ਠੀਕ ਹੈ ਜੀ। ਲੋ ਜੀ ਤੋਰਾ ਤਾਰਾ ਕਰਮ ਵਾਲੇ ਦਾ ਤੁਹਾਡੇ ਸਾਹਮਣੇ। ਲੋ ਜੀ ਮੋੜ ਲਓ ਜੀ। ਲੋ ਜੀ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਉੱਪਰਲੀ ਸਾਈਡ ਟਾਈਟਲ 'ਚ ਲਿਖਾਂਗੇ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਇਹ ਤੋਕੜਾ ਵੀ ਸੱਤ ਕਿਲੋ ਦੁੱਧ ਹੈ ਹੈਗਾ, ਸਾਢੇ ਸੱਤ, ਆਪਾਂ ਸੱਤ ਕਹਿ ਕੇ ਦਵਾਂਗੇ ਵੀ।
ਹਾਂਜੀ ਠੀਕ ਹੈ। ਰੇਟ ਭਰਾ ਜਾਇਜ਼ ਆ?
ਰੇਟ ਸੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਸੱਤਰ ਹਜ਼ਾਰ।
ਹਾਂਜੀ,
ਤੋਰ ਦੋ ਭਰਾ। ਸੱਤ ਲੀਟਰ ਦੁੱਧ ਆ ਜੀ,
ਸੱਤ ਤੋਂ ਬਾਹਰ ਹੋਊਗੀ, ਸੱਤ ਮੰਨ ਕੇ ਲੈ ਕੇ ਜਾਵੇ ਵੀ।
ਸਾਢੇ ਤਿੰਨ ਲੀਟਰ ਇੱਕ ਟਾਈਮ ਦਾ।
ਹਾਂਜੀ ਵੀ,
ਲਓ ਜੀ ਸਾਢੇ ਤਿੰਨ ਲੀਟਰ ਇੱਕ ਟਾਈਮ ਦਾ, ਸੱਤ ਲੀਟਰ ਦੁੱਧ ਦਾ। ਚਾਹੇ ਦੋ ਡੰਗ ਚੁੱਕ ਲਈ ਜੀ ਅਗਲਾ।
ਚਾਰ ਟਾਈਮ ਚੁੱਕ ਕੇ ਲੈ ਕੇ ਜਾਵੇ ਵੀ।
ਠੀਕ ਹੈ ਜੀ, ਠੀਕ। ਲਓ ਭਰਾ ਚੈੱਕ ਕਰ ਸਕਦੇ, ਕੱਦ ਬੈੱਡ ਸੁੱਕਣਾ ਕਰਮ ਵਾਲੀ ਦਾ ਸੋਹਣਾ। ਬੰਨ ਦੋ ਜੀ। ਲਓ ਜੀ, ਚਾਰੇ ਥਣ ਤੁਹਾਨੂੰ ਵਿਖਾਉਣੇ ਆ। ਲਓ ਜੀ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਤੋਕੜ ਗੱਭਣ ਦੀ ਜਾਣਕਾਰੀ ਦਿਓ ਜੀ।
ਇਹ ਦੋ ਮਹੀਨੇ ਦੀ ਗੱਭਣਾ ਵੀ ਚੈੱਕ ਪਾਇਆ ਸੀ, ਸੱਤ ਕਿਲੋ ਦੁੱਧ ਆ, ਮਗਰ ਕੱਟੀ ਆ ਵੀ।
ਹਾਂਜੀ, ਹਾਂਜੀ, ਕੱਟੀ ਕਿਹੜੀ ਵੀਰੇ?
ਆਹ ਕੱਟੀ ਆ ਵੀ।
ਆਹ ਕੱਟੀ ਵੀਰੇ, ਚੈੱਕ ਕਰ ਸਕਦੇ। ਠੀਕ ਹੈ। ਇਹਦਾ ਰੇਟ ਭਰਾ?
ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਪਝੱਤਰ ਹਜ਼ਾਰ, ਤੋਕੜ ਗੱਭਣ।
ਹਾਂਜੀ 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 ਵੀ, ਦੋ ਮਹੀਨੇ ਚੈੱਕ ਪਾਸ।
ਠੀਕ ਹੈ, ਮਗਰ ਵੀ ਬੱਚਾ ਕੱਟੀ ਦਾ ਭਰਾ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਤੋਰ ਦੋ ਭਰਾ ਨੂੰ। ਲਓ ਜੀ ਕੱਦ ਬੈੱਡ ਤੋਕੜ ਗੱਭਣ। ਲਓ ਜੀ ਮਗਰ ਵੀ ਬੱਚਾ ਕੱਟੀ ਆ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ ਫੇਸ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ
ਤੁਹਾਨੂੰ ਦੇਖ ਸਕਦੇ ਹੋ, ਲੇਵਾ।
ਠੀਕ ਹੈ ਜੀ। ਹਾਂਜੀ ਵੀ ਅਗਲੀ ਦਾ ਚਾਰ ਨੰਬਰ।
ਇਹ ਸੂਣ ਵਾਲੀ ਆ ਵੀ।
ਹਾਂਜੀ, ਕਿੰਨਾ ਟਾਈਮ ਬਾਕੀ ਵੀਰੇ ਦਾ?
ਇਹ ਦਸ ਤੋਂ ਬਾਰਾਂ ਦਿਨ ਵੀ।
ਦਸ ਤੋਂ। ਦੁੱਧ?
ਦੁੱਧ ਚੌਦਾਂ ਕਿਲੋ ਸੀਗਾ ਵੀ ਪਿਛਲੇ ਸੂਏ।
ਠੀਕ ਆ, ਰੇਟ?
ਰੇਟ ਇਹਦਾ ਫੋਨ ਤੇ ਕਰਾਂਗੇ ਵੀ।
ਇਹਦਾ ਫੋਨ ਤੇ। ਠੀਕ ਹੈ ਜੀ, ਤੋਰ ਦੋ।
ਹਾਂਜੀ,
ਲਿਓ ਭਰਾ। ਲਓ ਜੀ, ਸੂਣ ਵਾਲੀ ਆ। ਠੀਕ ਹੈ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਟਾਈਟਲ 'ਚ, ਸਕਰੀਨ ਦੇ ਉੱਪਰਲੀ ਸਾਈਡ। ਲਓ ਜੀ, ਕਰਮਾਂ ਵਾਲੀ ਦਾ ਤੋਰਾ ਤਾਰਾ। ਲਓ ਜੀ, ਮੋੜ ਲਈ। ਕੱਦ ਬੈੱਡ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਕੋਈ ਜ਼ੂਮ ਨਹੀਂ, ਨਾਰਮਲ ਵੀਡੀਓ। ਲਓ ਜੀ, ਲਓ ਜੀ, ਥਣ ਦੇਖ ਸਕਦੇ ਹੋ ਭਰਾ। ਪੂਛ ਫੜੇ ਮਾੜੀ ਜੀ। ਲਓ ਜੀ,
ਸੀਲ ਠੰਡੀ ਬਹੁਤ ਆ ਵੀ।
ਠੀਕ ਹੈ, ਠੀਕ ਹੈ। ਮਾਣ ਤਾਣ ਹੋ ਜਾਊਗਾ ਜੀ ਇਹਨਾਂ ਚੋਂ?
ਹਾਂਜੀ ਹਾਂਜੀ ਵੀ।
ਕਰ ਦੋਗੇ?
ਹਾਂਜੀ, ਮਾਨਤਾ ਨਾ ਹੋਊ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.